ਅਜ਼ਰਬਾਈਜਾਨ ਏਅਰਲਾਈਨ ਦੀ ਜਿਹੜੀ ਫਲਾਈਟ ਬਿਆਸੀ ਚਾਲੀ ਤਿੰਨ ਜੋ ਕਿ ਡਿੱਗ ਗਈ ਸੀ, ਹਾਦਸਾਗ੍ਰਸਤ ਹੋ ਗਈ ਸੀ, ਬਹੁਤ ਸਾਰੇ ਲੋਕਾਂ ਦੀ ਉਸ ਦੇ ਵਿੱਚ ਮੌਤ ਹੋਈ ਸੀ। ਹੁਣ ਅ, ਜਿਹੜੀ ਉਸ ਦੀ ਰਿਪੋਰਟ ਦੇ ਵਿੱਚ ਇਹ ਪਤਾ ਲੱਗ ਰਿਹਾ ਹੈ ਵੀ ਅ, ਜਿਹੜੀ ਮਿਜ਼ਾਈਲ ਪੈਂਟਸਰ ਐਸ ਵਨ ਸਿਸਟਮ, ਉਹ ਅ, ਉਹਦੇ ਨਾਲ ਇਹ ਜਿਹੜਾ ਜਹਾਜ਼ ਆ ਉਹ ਹਾਦਸਾਗ੍ਰਸਤ ਹੋਇਆ ਸੀ। ਉਹ ਮਿਜ਼ਾਈਲ ਇਸ ਜਹਾਜ਼ ਦੇ ਵਿੱਚ ਵੱਜੀ ਸੀ, ਜਿਸ ਵਿੱਚ ਅਠੱਤੀ ਲੋਕ ਅ, ਜਿਹੜੇ ਉਹ ਉਹ ਮਾਰੇ ਗਏ ਸੀ ਤੇ ਉਨੱਤੀ ਜਿਹੜੇ ਇਸ ਦੇ ਵਿੱਚ ਜ਼ਖਮੀ ਹੋਏ ਸੀ। ਸਾਰਿਆਂ ਨੇ ਕੁਝ ਵੀਕ ਪਹਿਲਾਂ ਉਹ ਜਿਹੜੀਆਂ ਵੀਡੀਓਜ਼ ਦੇਖੀਆਂ ਸੀ ਵੀ ਕਿਸ ਤਰੀਕੇ ਦੇ ਨਾਲ ਜਹਾਜ਼ ਜਿਹੜਾ ਆ ਉਹ ਅ, ਥੱਲੇ ਜਹਾ ਅ, ਆ ਕੇ ਜ਼ਮੀਨ ਦੇ ਵਿੱਚ ਵੱਜਦਾ ਹੈ ਤੇ ਬਾਅਦ ਦੇ ਵਿੱਚ ਉਸ ਵਿੱਚ ਅੱਗ ਜਿਹੜੀ ਉਹ ਪੈ ਜਾਂਦੀ ਹੈ। ਪੱਚੀ ਦਸੰਬਰ ਨੂੰ ਅ, ਜਿਹੜੀ ਕਹਿੰਦੇ ਵੀ ਇਹ ਘਟਨਾ ਜਿਹੜੀ ਉਹ- ਉਸ ਦਿਨ ਵਾਪਰੀ ਸੀ ਗਰੋ- ਅ, ਜਿਹੜੇ ਗਰੌਂਜ਼ੀ ਦੇ ਜਿਹੜੇ ਉਹ ਇਲਾਕੇ ਦੇ ਵਿੱਚ। ਰਸ਼ੀਅਨ ਇਨਵੈਸਟੀਗੇਟਰਸ ਨੇ ਕਹਿੰਦੇ ਆਇਡੈਂਟੀਫਾਈ ਕੀਤਾ ਆ ਵੀ ਇੰਡੀਵਿਜੂਅਲ ਜਿਸ ਬੰਦੇ ਨੇ ਇਹ ਮਿਜ਼ਾਈਲ ਜਿਹੜੀ ਉਹ ਲਾਂਚ ਕੀਤੀ ਹੈਗੀ ਆ। ਕਹਿੰਦੇ ਵੀ ਇਹ ਜਿਹੜਾ ਸਿਸਟਮ ਆ ਸੀਰੀਆ ਤੋਂ ਰਸ਼ੀਆ ਦੇ ਵਿੱਚ ਲਿਆਂਦਾ ਗਿਆ ਸੀਗਾ। ਡਿਪਲੋਮੈਟਿਕ ਜਿਹੜੇ ਸੋਰਸਿਸ ਆ ਅਜ਼ਰਬਾਈਜਾਨ ਦੇ ਵਿੱਚ, ਉਹਨਾਂ ਨੇ ਹਾਲ ਦੀ ਘੜੀ ਇਸ ਕੇਸ ਕੇਸ ਦੇ ਉੱਤੇ ਜਿਹੜੀ ਇਹ ਟਿੱਪਣੀ ਕਰਨ ਤੋਂ ਨਾ ਕਰ ਦਿੱਤੀ ਆ ਤੇ ਕਹਿੰਦੇ ਵੀ ਉਹ ਅ, ਰਸ਼ੀਆ ਤੋਂ ਜਵਾਬਦੇਹੀ ਜਿਹੜੀ ਮੰਗਦੇ ਨੇ, ਅਕਾਊਂਟੇਬਿਲਟੀ ਜਿਹੜੀ ਉਹ ਮੰਗਦੇ ਨੇ, ਜਿਸ ਦੇ ਕਰਕੇ ਇਹ ਜਿਹੜਾ ਸਿਵਿਲੀਅਨ ਇੱਕ ਕਮਰਸ਼ੀਅਲ ਪਲੇਨ ਆ ਉਸ ਦੇ ਵਿੱਚ ਅ, ਅ, ਜਿਹੜੀ ਮਿਜ਼ਾਈਲ ਜਿਹੜੀ ਉਹ ਵੱਜੀ ਸੀ, ਜਿਸ ਕਰਕੇ ਅਠੱਤੀ ਲੋਕਾਂ ਦੀ ਮੌਤ ਹੋਈ ਸੀਗੀ। ਸੋ ਅ, ਅਜ਼ਰਬਾਈਜਾਨ ਦੀ ਸਰਕਾਰ ਨੇ ਜਿਹੜਾ ਅ, ਕਿਹਾ ਸੀਗਾ ਅ, ਵੀ ਰਸ਼ੀਆ ਦੀ ਸਰਫੇਸ ਟੂ ਏਅਰ ਮਿਜ਼ਾਈਲ ਦੇ ਕਰਕੇ ਹੀ ਇਹ ਜਿਹੜਾ ਹਾਦਸਾ ਹੋਇਆ ਸੀਗਾ। ਸੋ ਹੁਣ ਰਸ਼ੀਆ ਦੀ ਆਪਣੀ ਰਿਪੋਰਟ ਦੇ ਵਿੱਚ ਵੀ ਇਹ ਇਹ ਜਿਹੜਾ ਪਤਾ ਲੱਗਾ ਵੀ ਜਿਹੜੀ ਪੈਂਟਸਰ ਐਸ ਵਨ ਸਿਸਟਮ ਦੀ ਜਿਹੜੀ ਮਿਜ਼ਾਈਲ ਆ ਉਹੀ ਅ, ਜਿਹੜੀ ਇਸ ਜਹਾਜ਼ ਦੇ ਵਿੱਚ ਵੱਜੀ ਸੀ, ਜਿਸ ਕਰਕੇ ਇੰਨੇ ਲੋਕਾਂ ਦੀਆਂ ਮੌਤਾਂ ਹੋਈਆਂ।
ਕੱਲ ਸ਼ਾਮੀ ਵੀ ਆਪਾਂ ਖਬਰ ਸਾਂਝੀ ਕੀਤੀ ਸੀ ਵੀ ਜਿਹੜਾ ਬਰਥ ਰਾਈਟ ਸਿਟੀਜ਼ਨਸ਼ਿਪ ਨੂੰ ਲੈ ਕੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ ਸੀ ਵੀ ਅ, ਫਰਵਰੀ ਉੱਨੀ ਤੋਂ ਬਾਅਦ ਜਿੰਨੇ ਵੀ ਬੱਚੇ ਅਮਰੀਕਾ ਦੇ ਵਿੱਚ ਜੰਮਣਗੇ, ਜੇ ਉਹਨਾਂ ਦੇ ਪੇਰੈਂਟਸ ਲੀਗਲ ਨਹੀਂ ਹੈਗੇ ਤੇ ਉਹ ਸਿਟੀਜ਼ਨ ਨਹੀਂ ਬਣ ਸਕਦੇ ਹੈਗੇ। ਉਸ ਸੰਬੰਧ ਦੇ ਵਿੱਚ ਅ, ਵੀਹ ਜਾਂ ਇੱਕੀ ਦੇ ਕਰੀਬ ਸਟੇਟਸ ਨੇ ਆਲਰੇਡੀ ਸੂ ਕਰ ਦਿੱਤਾ ਸੀ ਡਿਪਾਰਟਮੈਂਟ ਆਫ ਜਸਟਿਸ ਨੂੰ। ਅ, ਵਾਸ਼ਿੰਗਟਨ ਸਟੇਟ ਦੇ ਵਿੱਚ ਇੱਕ ਜੱਜ, ਉਹਨਾਂ ਨੇ ਯੂ ਐਸ ਡਿਸਟ੍ਰਿਕਟ ਦੇ ਜੱਜ ਜਿਹੜੇ ਜੌਨ ਕੋਗਨੋਰ ਆ, ਅ, ਉਹਨਾਂ ਨੇ ਜਸਟਿਸ ਡਿਪਾਰਟਮੈਂਟ ਦੇ ਵਕੀਲਾਂ ਨੂੰ ਕਾਫੀ ਝਾੜਾਂ ਵੀ ਪਾਈਆਂ ਵੀ ਤੁਸੀਂ ਵਕੀਲ ਆ ਤੇ ਤੁਸੀਂ ਇਹ ਸੋਚ ਕਿੱਦਾਂ ਸਕਦੇ ਆ ਵੀ ਇਹ ਹੋ ਸਕਦਾ ਹੈਗਾ, ਵੀ ਤੁਹਾਨੂੰ ਮਾੜਾ ਮੋਟਾ ਅ, ਤੁਹਾਡਾ ਜਿਹੜਾ ਦਿਮਾਗ ਹੋਣਾ ਚਾਹੀਦਾ ਹੈਗਾ। ਕਾਫੀ ਈਵਨ ਕਹਿੰਦੇ ਵੀ ਆਰਗੂਮੈਂਟ ਦੇ ਦੌਰਾਨ ਉਹ ਕਹਿੰਦੇ ਵੀ ਨਹੀਂ, ਹੁਣ ਗਾਹਾਂ ਨਹੀਂ ਬੋਲਣਾ, ਇੱਥੇ ਹੀ ਚੁੱਪ ਕਰੋ। ਅ, ਸੋ ਫੋਰਟੀਨਥ ਅਮੈਂਡਮੈਂਟ ਜਿਹੜਾ ਕਨਸਟੀਟਿਊਸ਼ਨ ਦਾ ਹੈਗਾ, ਉਹਦੇ ਮੁਤਾਬਕ ਜਿੰਨੇ ਵੀ ਲੋਕ ਬੋਰਨ ਜੰਮਦੇ ਆ ਅਮਰੀਕਾ ਦੇ ਵਿੱਚ, ਉਹ ਨੈਚੁਰਲਾਈਜ਼ ਹੋ ਜਾਂਦੇ ਆ। ਪ੍ਰੈਜ਼ੀਡੈਂਟ ਟਰੰਪ ਹੁਣੀ ਬਹੁਤ ਵਾਰ ਕਿਹਾ ਵੀ ਇੱਕੋ ਹੀ ਕੰਟਰੀ ਆ, ਅ, ਇੱਕ ਜਾਂ ਦੋ ਹੈਗੀਆਂ, ਪਰ ਤੀਹ ਦੇ ਕਰੀਬ ਮੁਲਕ ਹੈਗੇ ਆ ਪੂਰੇ ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਬੱਚਾ ਜੰਮਦਾ ਉਹ ਉਸ ਮੁਲਕ।